ਤੁਹਾਡਾ ਪਹਿਲੇ ਤਾਂ ਮੇਰੇ ਸਾਰੇ ਮੇਰੇ ਵੀਰ ਜਿਹੜੇ ਇੱਥੇ ਆਏ, ਮੇਰੇ ਪੱਤਰਕਾਰ ਭਰਾ, ਤੁਹਾਡਾ ਸਾਰਿਆਂ ਦਾ ਆਮ ਆਦਮੀ ਪਾਰਟੀ ਦੀ ਤਰਫੋਂ ਮੈਂ ਸਵਰਨ ਸਲਾਰੀਆ ਧੰਨਵਾਦ ਕਰਦਾ। ਔਰ ਥੋੜ੍ਹੇ ਜਿਹੇ ਅਸੀਂ ਲੇਟ ਵੀ ਹੋ ਗਏ ਕਿਉਂਕਿ ਭੋਆ ਹਲਕੇ ਦੀ ਦੂਸਰੀ ਅੱਜ ਰੋਡ ਸ਼ੋਅ ਸੀਗਾ। ਪਿਛਲੀ ਵਾਰੀ ਅਸੀਂ 5 ਦਿਨ ਪਹਿਲੇ ਕੋਈ 80 ਪਿੰਡ ਕਵਰ ਕੀਤੇ ਸੀਗੇ, ਅੱਜ ਤਕਰੀਬਨ 55 ਪਿੰਡ ਕਵਰ ਹੋ ਗਏ ਨੇ। ਔਰ ਮੈਂ ਗੱਡੀ ਤੋਂ ਉਤਰ ਕੇ ਆਇਆ ਕਿਉਂਕਿ ਪ੍ਰੈਸ ਕਾਨਫਰੰਸ ਦੀ ਥੋੜ੍ਹਾ ਲੇਟ ਹੋ ਰਹੇ ਸੀਗੇ। ਔਰ ਅੱਜ ਸਭ ਤੋਂ ਵੱਡੀ ਗੱਲ ਮੇਰੀ ਇੱਥੇ ਆਉਣ ਦੀ ਸੀਗੀ ਕਿ ਸਾਡੇ ਯਸ਼ਪਾਲ ਭੱਟੀ ਜੀ ਜਿਹੜੇ ਐਮਪੀ ਦੇ ਕੈਂਡੀਡੇਟ ਸੀਗੇ, ਉਹਨਾਂ ਦਾ ਅੱਜ ਜੁਆਇਨਿੰਗ ਸੀਗੀ ਆਮ ਆਦਮੀ ਪਾਰਟੀ ਵਿੱਚ। ਤੇ ਮੈਂ ਯਸ਼ਪਾਲ ਭੱਟੀ ਜੀ ਨੂੰ ਮੇਰੇ ਸਾਰੇ ਲੀਡਰਸ਼ਿਪ, ਸਾਡੇ ਪਠਾਨਕੋਟ ਦੇ ਬਬੂਤੀ ਜੀ ਸਾਡੇ ਹਲਕਾ ਇੰਚਾਰਜ ਨੇ, ਮੇਰੇ ਛੋਟੇ ਵੀਰ, ਬਾਕੀ ਮੇਰੇ ਸਾਰੇ ਜਿੰਨੀ ਸਮੁੱਚੀ ਲੀਡਰਸ਼ਿਪ ਮੇਰੇ ਨਾਲ ਖੜੀ ਹੈ, ਚੇਅਰਮੈਨ ਸਾਹਿਬ ਖੜੇ ਨੇ ਔਰ ਅਸੀਂ ਸਾਰੇ ਇਹਨਾਂ ਦਾ welcome ਕਰਦੇ ਹਾਂ ਔਰ ਯਕੀਨ ਦਿਲਾਉਂਦੇ ਹਾਂ ਕਿ ਤੁਹਾਡਾ ਆਦਰ ਸਤਿਕਾਰ ਮਾਣ ਜਿਹੜਾ ਵੀ ਤੁਹਾਡਾ ਹੈ, ਉਹ ਸਾਰਾ ਆਮ ਆਦਮੀ ਪਾਰਟੀ ਤੁਹਾਨੂੰ ਦੇਗੀ, ਕਿਉਂਕਿ ਲੋਕਾਂ ਦਾ ਰੁਝਾਨ ਜਿਹੜਾ ਹੁਣ ਉਸ ਆਦਮੀ ਦੀ ਤਰਫ ਹੈ ਜਿਹੜਾ ਲੋਕਾਂ ਵਾਸਤੇ ਕੰਮ ਕਰਦਾ ਹੈ। ਔਰ ਲੋਕਾਂ ਵਾਸਤੇ ਕੰਮ ਕੌਣ ਕਰਦਾ ਹੈ? ਆਮ ਆਦਮੀ ਪਾਰਟੀ। ਔਰ ਮੇਰਾ ਤੁਹਾਨੂੰ ਕਹਿਣ ਦਾ ਇਹ ਮਤਲਬ ਸੀਗਾ ਅੱਜ ਸਪੈਸ਼ਲੀ ਬੁਲਾਉਣ ਦਾ ਕਿ ਅੱਜ ਉਹ ਟਾਈਮ ਆ ਗਿਆ ਕਿ ਸਾਡੇ ਯੰਗ ਜਿਹੜੇ ਮੁੰਡੇ ਨੇ, ਜਿਹੜੇ ਫਿਊਚਰ ਨੇ ਇਸ ਹਲਕੇ ਦਾ, ਯਸ਼ਪਾਲ ਭੱਟੀ ਜੀ, ਜਿਨ੍ਹਾਂ ਨੇ ਘਰ ਘਰ ਜਾ ਕੇ ਜਿੰਨੇ ਵੀ ਪਿਛੜੇ ਵਰਗ ਹੈ ਨਾ, ਉਹਨਾਂ 'ਚ ਪਰਸਨਲ ਲੈਵਲ ਤੇ ਕੰਮ ਕੀਤਾ ਹੈ। ਔਰ ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਦੇਖ ਕੇ ਆਪਣੀ ਸਾਰੇ ਪੂਰੇ ਤਬਕੇ ਦੇ ਨਾਲ, ਪੂਰੇ ਬੰਦਿਆਂ ਦੇ ਨਾਲ ਅੱਜ ਜੁਆਇਨ ਕਰ ਰਹੇ ਨੇ ਔਰ ਆਪਣਾ ਜਿਹੜਾ ਲੋਕ ਸਭਾ ਦਾ ਇਹਨਾਂ ਮੈਂਬਰਸ਼ਿਪ ਸੀਗੀ, ਉਹ ਛੱਡ ਕੇ ਸਾਡੇ ਨਾਲ ਆ ਗਏ ਨੇ। ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਸਾਡੇ ਹਲਕਾ ਇੰਚਾਰਜ ਨੂੰ ਵੀ ਕਹਿਣਾ। ਇੰਡੀਪੈਂਡੈਂਟ ਲੜਦੇ ਨਹੀਂ, ਨਹੀਂ।
ਮੈਂ ਭੀਮ ਆਰਮੀ ਆਜ਼ਾਦ ਸਮਾਜ।
ਭੀਮ ਆਰਮੀ, ਭੀਮ ਆਰਮੀ, ਚੰਦਰ ਸ਼ੇਖਰ।
ਨਾਮ ਮੇਰਾ ਯਸ਼ਪਾਲ ਭੱਟੀ ਹੈ ਜੀ, ਠੀਕ ਹੈ ਜੀ। ਔਰ ਪ੍ਰੈਸ ਕਾਨਫਰੰਸ ਦੇ ਵਿੱਚ ਜ਼ਿਆਦਾਤਰ ਬੋਲਣ ਦੀ ਸਾਨੂੰ ਆਦਤ ਨਹੀਂ, ਆਪਾਂ ਕੰਮ ਕੀਤਾ, ਅੱਗੇ ਵੀ ਕੰਮ ਹੀ ਕਰਾਂਗੇ। ਔਰ ਮੈਂ ਬਿਲਕੁਲ ਇੱਥੇ ਗੱਲ ਮੁਕਾਉਣਾ ਚਾਹੁੰਦਾ ਵੀ ਆਹ ਪ੍ਰੈਸ ਕਾਨਫਰੰਸ ਤੋਂ ਬਾਅਦ 2 ਦਿਨ ਬਾਅਦ ਇੱਕ ਵੱਡੇ ਹੁੰਗਾਰੇ ਨਾਲ ਮੈਂ ਇੱਕ ਹੋਰ ਪ੍ਰੈਸ ਕਾਨਫਰੰਸ ਕਰਾਂਗਾ, ਜਿੱਥੇ ਸਲਾਰੀਆ ਸਾਹਿਬ ਨਾਲ ਮੈਂ ਦੱਸਾਂਗਾ ਵੀ ਆਪਾਂ ਕਿੰਨਾ ਕੰਮ ਕੀਤਾ, ਆਪਾਂ ਸ਼ੋਅ ਕਰਾਂਗੇ ਉਹ ਚੀਜ਼ ਨੂੰ। ਤੇ 2 ਦਿਨ ਬਾਅਦ ਫਿਰ ਇੱਕ ਪ੍ਰੈਸ ਕਾਨਫਰੰਸ ਹੋਏਗੀ, ਜਿੱਥੇ ਸਾਰਿਆਂ ਨੂੰ ਪਤਾ ਲੱਗੇਗਾ ਵੀ ਸਾਡੇ ਆਉਣ ਨਾਲ ਕਿੱਥੇ ਕਿੰਨਾ ਫਰਕ ਪੈਂਦਾ, ਸਾਡੇ ਕੰਮ ਅਸੀਂ ਕਿੰਨਾ ਕੀਤਾ ਔਰ ਕਿੰਨਾ ਨਹੀਂ ਕੀਤਾ। ਤੇ ਇੱਦਾਂ ਜ਼ਿਆਦਾ ਮੈਨੂੰ ਆਦਤ ਨਹੀਂ ਹੈਗੀ ਬੋਲਣ ਦੀ, ਇਸ ਕਰਕੇ।
ਪਹਿਲੇ ਤੇ ਜਸਪਾਲ ਭੱਟੀ ਜੀ ਦਾ ਆਮ ਆਦਮੀ ਪਾਰਟੀ 'ਚ ਆਉਣ ਤੇ ਬਹੁਤ ਬਹੁਤ ਇਹਨਾਂ ਦਾ ਸਵਾਗਤ ਹੈ। ਔਰ ਜਿਸ ਦਿਨ ਤੋਂ ਸਲਾਰੀਆ ਸਾਹਿਬ ਸਾਡੇ ਨਾਲ ਜੁੜੇ ਨੇ, ਇਹਨਾਂ ਨੇ ਇੱਕ ਤਾਂਤਾ ਲਗਾ ਦਿੱਤਾ ਹੈ ਕਿ ਹਰ ਰੋਜ਼ ਦੋ ਚਾਰ ਬੰਦੇ ਜਿਹੜੇ ਆਪਣੇ ਨਾਲ, ਇਹਨਾਂ ਦਾ ਬਹੁਤ ਵੱਡਾ ਇਨਫਲੂਐਂਸ ਹੈ। ਇਹਨਾਂ ਨੇ ਲੋਕ ਸਭਾ ਦਾ ਇਲੈਕਸ਼ਨ ਵੀ ਇੱਥੋਂ ਲੜਿਆ ਸੀਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਜਿਹੜੀ ਹੈ ਬਹੁਤ ਜ਼ਿਆਦਾ ਮਜ਼ਬੂਤ ਹੋਈ ਹੈ। ਔਰ ਜਿਸ ਦਿਨ ਤੋਂ ਇਹ ਆਏ ਨਾ, ਉਸ ਦਿਨ ਤੋਂ ਹੀ ਪਾਰਟੀ ਦੇ ਨਾਲ ਡੇ ਬਾਈ ਡੇ ਜਿਹੜੇ ਹੈ ਲੋਕ ਜੁੜਦੇ ਜਾ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਇੱਕ ਧੰਨਵਾਦ ਵੀ ਹੈ ਕਿ ਪਾਰਟੀ ਲਈ ਬਹੁਤ ਵਧੀਆ ਔਰ ਅੱਛਾ ਕੰਮ ਕਰ ਰਹੇ ਨੇ। ਔਰ ਦੂਸਰਾ ਹੈ ਕਿ ਸਾਡੀ ਜਿਹੜੀ ਪਾਰਟੀ ਹੈ ਆਮ ਆਦਮੀ ਪਾਰਟੀ, ਸਾਡੀ ਸਰਕਾਰ ਵਧੀਆ ਕੰਮ ਕਰ ਰਹੀ ਹੈ। ਅਸੀਂ ਲੋਕਾਂ 'ਚ ਜਾਂਦੇ ਹਾਂ, ਸਾਨੂੰ ਕੋਈ ਇਸ ਗੱਲ ਦਾ ਗਿਲਾ ਨਹੀਂ ਹੁੰਦਾ ਜਾਂ ਲੋਕ ਵੀ ਗਿਲਾ ਨਹੀਂ ਕਰਦੇ ਕਿ ਤੁਸੀਂ ਕੰਮ ਨਹੀਂ ਕੀਤੇ। ਅਸੀਂ ਆਪਣੇ ਕੰਮਾਂ ਦੇ ਆਧਾਰ ਤੇ ਜਿਹੜਾ ਹੈ ਉਹ ਵੋਟਾਂ ਲੈ ਰਹੇ ਹਾਂ ਔਰ ਲੋਕ ਜਿਹੜੇ ਆ ਉਹ ਬਹੁਤ ਖੁਸ਼ ਨੇ। ਸਭ ਤੋਂ ਵੱਡਾ ਜਿਹੜਾ ਬਿਜਲੀ ਦਾ ਮੁੱਦਾ ਹੈ, ਜਿਹੜਾ ਜਦੋਂ ਘਰ ਜਾਂਦੇ ਆ, 90-95% ਲੋਕਾਂ ਦੇ ਬਿੱਲ ਜਿਹੜੇ ਆ ਉਹ ਜ਼ੀਰੋ ਆ ਰਹੇ ਨੇ। ਔਰ ਇਸੇ ਤਰ੍ਹਾਂ ਜਿਹੜਾ ਹੈ ਅੱਗੇ ਸਿਲਸਿਲਾ ਜਿਹੜਾ ਉਹ ਵੱਧਦਾ ਜਾਣਾ ਹੈ। ਇਹਨਾਂ ਦਾ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਹੈ।